ਲਓ ਵੀ ਦੋਸਤੋ, ਅੱਜ ਆਪਾਂ ਇੱਕ ਤੁਹਾਡੇ ਲਈ ਹੋਰ ਕਾਰ ਲੈ ਕੇ ਆਏ ਹਾਂ। ਮਹਿੰਦਰਾ ਵਾਲਿਆਂ ਦੀ ਕਾਰ ਆ ਜੀ, ਦੋ ਹਜ਼ਾਰ ਬਾਰਾਂ ਮਾਡਲ ਆ, ਦੂਜੇ ਨਾਮ ਦੀ ਕਾਰ ਆ ਤੇ ਇੱਕ ਲੱਖ ਤੀਹ ਹਜ਼ਾਰ ਕਿਲੋਮੀਟਰ ਜੈਨੂਅਨ ਚੱਲੀ ਹੋਈ ਕਾਰ ਆ ਜੀ। ਘਰੇਲੂ ਗੱਡੀ ਆ ਦੋਸਤੋ। ਟਾਇਰਾਂ ਦੀ ਜੇ ਕੰਡੀਸ਼ਨ ਦੀ ਗੱਲ ਕਰੀਏ ਤਾਂ ਪੰਜਾਹ ਸੱਠ ਪਰਸੈਂਟ ਟਾਇਰ ਨੇ। ਇੰਸ਼ੋਰੈਂਸ ਵੈਲਿਡ ਆ ਕਾਰ ਦੀ। ਕੋਈ ਐਕਸੀਡੈਂਟ ਨਹੀਂ ਦੋਸਤੋ, ਕੋਈ ਲੱਗੀ ਵੱਜੀ ਨਹੀਂ ਹੈਗੀ। ਇੰਜਣ ਗੇਅਰ ਦੀ ਜਮਾਂ ਓਕੇ ਆ ਗੱਡੀ, ਜਾਣੀ ਕਿ ਗੱਡੀ ਤੇ ਕੋਈ ਖਰਚਾ ਨਹੀਂ ਜੀ, ਸਿਰਫ ਤੇਲ ਪਾਉਣਾ ਤੇ ਚਲਾਉਣਾ ਆ ਜੀ। ਪੀ ਵੀ ਗਿਆਰਾਂ ਨੰਬਰ ਦੀ ਕਾਰ ਆ, ਪੰਜਾਬ ਨੰਬਰ, ਨੰਗਲ ਏਰੀਆ ਦੇ ਵਿੱਚ ਖੜੀ ਹੋਈ ਆ। ਬਾਕੀ ਮਾਲਕ ਦਾ ਨੰਬਰ ਦਿੱਤਾ ਹੋਇਆ ਜੀ, ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਕੋਈ ਵੀਰ ਲੈਣਾ ਚਾਹੁੰਦਾ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, ਘਰੇਲੂ ਰੱਖੀ ਹੋਈ ਗੱਡੀ ਆ। ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਜੀ। ਬਿਲਕੁਲ ਨਵੇਂ ਸੀਟ ਕਵਰ ਨੇ, ਇੰਟੀਰੀਅਰ ਦੀ ਓਕੇ ਆ ਕਾਰ, ਇੰਜਣ ਦੀ ਓਕੇ ਆ ਜੀ, ਕੋਈ ਲੱਗੀ ਵੱਜੀ ਨਹੀਂ ਹੈਗੀ। ਇੰਜਣ ਗੇਅਰ ਦੀ ਪੂਰੀ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦਾ। ਜੇਕਰ ਦੋਸਤੋ ਤੁਸੀਂ ਵੀ ਆਪਣਾ ਕੋਈ ਵਹੀਕਲ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਇਸ ਨੰਬਰ ਤੇ ਆਪਣੇ ਵਹੀਕਲ ਦੀ ਪੂਰੀ ਡਿਟੇਲ ਫੋਟੋਆਂ ਵੀਡੀਓ ਦੇ ਨਾਲ ਭੇਜ ਸਕਦੇ ਹੋ। ਤੁਹਾਡਾ ਵਹੀਕਲ ਬਹੁਤ ਵਧੀਆ ਰੇਟ ਤੇ ਸੇਲ ਹੋ ਜਾਵੇਗਾ। ਜੇਕਰ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ।